ਜਿਵੇਂ ਬਰਥਡੇ ਬੁੱਡੇ ਪਾਰਟੀ, ਜਿਵੇਂ ਕਿਸ਼ਤੀ 'ਚ ਕਰਨਾ ਚਲੋ ਐਨੀਵਰਸਰੀ ਹੁੰਦੀ ਐਨੀਵਰਸਰੀ, ਉਵੇਂ ਵੀ ਬੋਟ ਤੇ ਹੋ ਜਾਂਦੀ ਆ ਉਰੇ। ਮਤਲਬ ਪੰਜਾਬ 'ਚ ਵੀ ਹਾਂ ਮੰਨ ਚਲੋ ਹੈਗੀਆਂ ਨੇ ਸਾਰੇ। ਦੇਖ ਲਓ ਆਪੇ ਬੂਟ ਸਾਰੇ 900-900 ਦੇ, ਆਹ ਦੇਖ ਲਓ 900 ਦੇ ਬੂਟ ਵੀ, ਲੇਕਿਨ ਘੈਂਟ ਨੇ ਯਾਰ। ਗੱਲਬਾਤ ਆਹ ਦੇਖੋ ਬੂਟ ਦਾ ਘੈਂਟ ਆ ਯਾਰ, ਓਕੇ ਆ ਬੂਟ ਵੀ ਘੈਂਟ ਤੋਂ ਘੈਂਟ ਪਏ ਨੇ ਬੂਟ ਵੀ ਯਾਰ, ਕਿ ਨਹੀਂ। Welcome to my YouTube channel. ਸਾਰਿਆਂ ਦਾ ਆਪਣੇ ਚੈਨਲ ਤੇ ਸਵਾਗਤ ਆ ਤੇ welcome. ਮੈਂ ਉਮੀਦ ਕਰਦਾ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਜਿਵੇਂ ਤੁਹਾਨੂੰ ਪਤਾ ਆਪਾਂ ਕੱਲ੍ਹ ਮੋਟਰਸਾਈਕਲ ਲੈ ਕੇ ਆਏ ਤੇ ਮੋਟਰਸਾਈਕਲ ਵਾਲਾ ਬਲੌਗ ਦੇਖਿਆ ਹੋਣਾ ਤੇ ਕਮੈਂਟ ਕਰਕੇ ਦੱਸੋ ਕਿਵੇਂ ਦਾ ਲੱਗਦਾ। ਸਪਲੈਂਡਰ ਲਿਆਂਦਾ ਆਪਾਂ। ਤੇ ਬਾਕੀ ਅੱਜ ਆਪਾਂ ਚੱਲਦੇ ਹਾਂ, ਅੱਜ ਬਲੌਗ ਹੈਗਾ ਗਾ, ਆਪਾਂ ਢਿਲਮਾ ਜਾਣਾ ਗਾ, ਆਪਣੇ ਚਾਚੇ ਦੇ ਮੁੰਡੇ ਨੂੰ ਨਵੋਦਿਆ ਛੱਡਣ ਜਾਣਾ ਗਾ। ਤੇ ਉਹ ਕਹਿੰਦਾ ਤੁਸੀਂ ਚੱਲ, ਮੈਂ ਫੈਕਟਰੀ 'ਚੋਂ ਆਇਆ ਹੋਣਾ 12 ਕੁ ਵਜੇ, ਉਹ ਕਹਿੰਦਾ ਤੁਸੀਂ ਛੱਡਿਓ ਤੇ ਆਪਾਂ ਥੋੜ੍ਹੇ ਦਿਨ ਚੱਲਦੇ ਹਾਂ ਬਸ। ਹੁਣੀ ਹਾਲੇ ਫਿਲਹਾਲ ਬਣਾ ਕੇ ਹਟਿਆ ਸੀ ਤੇ ਇੱਧਰ ਸੀਸਾ ਲੱਗਿਆ ਹੋਇਆ, ਨਹਾ ਕੇ ਹਟਿਆ ਸੀ ਬਸ। ਬਸ ਚੱਲਦੇ ਹਾਂ ਮੈਂ ਥੋੜ੍ਹੀ ਦੇਰ ਨੂੰ। ਪਹਿਲਾਂ ਆਪਾਂ ਚੱਲਾਂਗੇ ਰਵੀ ਕੋਲ, ਰਵੀ ਨਾਲ ਆਪਣੇ ਜਾਊਂਗਾ ਤੇ ਦੋ ਜਣੇ। ਤੇ ਆਹ ਬੂਟ ਆਪਣੇ ਤੇ ਬੂਟ ਬਾਟ ਪਾਉਂਦੇ ਹਾਂ ਆਪਾਂ ਤੇ ਫਿਰ ਚੱਲਦੇ ਹਾਂ। ਉਹਨਾਂ ਟਾਈਮ ਕਰ ਲਓ ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਕਰਕੇ ਦੱਸੋ। ਸੋ ਮਿੱਤਰੋ ਫਾਈਨਲੀ ਮੰਡੀ 'ਚ ਆਪਾਂ ਪਹੁੰਚ ਚੁੱਕੇ ਹਾਂ ਰਵੀ ਨੂੰ ਲੈਣ ਵਾਸਤੇ ਤੇ ਇੱਥੋਂ ਰਵੀ ਲੈ ਕੇ ਚੱਲਾਂਗੇ। ਤੇ ਆਹ ਲਿਆਂਦਾ ਸੀ ਆਪਾਂ ਮੋਟਰਸਾਈਕਲ ਸਪਲੈਂਡਰ, ਦੇਖ ਸਕਦੇ ਹੋ ਤੁਸੀਂ ਪ੍ਰੋਪਰ ਉਹ ਵੀਡੀਓ 'ਚ ਨਾ ਦਿਖਾਵੇ ਪੂਰਾ। ਤੇ ਹੁਣ ਆਪਾਂ ਘਰੇ ਲਿਆਂਦਾ ਤੇ ਇਹ ਤੇ ਆਪਾਂ ਚੱਲਾਂਗੇ ਅੜੀਸਰ, ਮੱਥਾ ਵੀ ਟੇਕ ਕੇ ਆਵਾਂਗੇ ਤੇ ਨਾਲੇ ਜਵਾਕ ਨੂੰ ਆਪਾਂ ਉੱਥੇ ਛੱਡ ਕੇ ਆਉਣਾ ਗਾ। ਬਾਕੀ ਰਵੀ ਨਾਲ ਗੱਲ ਮਿਲਦੇ ਆਪਾਂ। ਸੋ ਹਾਂਜੀ ਮਿੱਤਰੋ, ਤੇ ਹੁਣ ਆਪਾਂ ਉਡੀਕ ਰਹੇ ਇੱਕ ਮੁੰਡੇ ਨੂੰ ਤੇ ਉਹ ਆਉਂਦਾ, ਆਪਾਂ ਚੱਲਦੇ ਆਂ। ਥੋੜਾ ਉਹਦੇ ਡੈਡੀ ਨੂੰ ਚਾਹ ਬਣਾਉਣ ਗਿਆ ਸੀ ਤੇ ਆਹ ਮੁੰਡੇ ਨੂੰ ਛੱਡ ਕੇ ਆਉਣਾ ਆਪਾਂ ਨਵੋਦਿਆਂ 'ਚ, ਢਿੱਲਵਾਂ।
ਹਾਂਜੀ ਵੀਰੇ।
ਢਿੱਲਵਾਂ ਛੱਡ ਕੇ ਆਉਣਾ ਤੇ ਆਪਾਂ ਤਿੰਨੇ ਜਣੇ ਚੱਲਾਂਗੇ। ਤੇ ਆਉਂਦੇ ਆਉਂਦੇ ਆਪਾਂ ਗੁਰਦੁਆਰਾ ਅੜੀਸਰ ਵੀ ਮੱਥਾ ਟੇਕਣ ਵਾਸਤੇ ਰੁਕਾਂਗੇ ਤੇ ਨਾਲੇ ਮੋਟਰਸਾਈਕਲ ਵੀ ਜਾਂਦੇ, ਮੈਂ ਚੱਲ ਨਾਲੇ ਉਹਦੀ ਅਰਦਾਸ ਕਰਾ ਲਾਂਗੇ ਤੇ ਮੱਥਾ ਟੇਕਣ ਵਾਸਤੇ ਰੁਕਾਂਗੇ ਆਪਾਂ। ਤੇ ਹੁਣ ਮੁੰਡੇ ਨੂੰ ਉਡੀਕੀ ਜਾਂਦੇ ਹਾਂ, ਬਸ ਆਉਂਦਾ ਤੇ ਆਪਾਂ ਚੱਲਦੇ ਹਾਂ। ਤੇ ਪਤੰਦਰ ਸਮਾਨ ਬਹੁਤ ਚੱਕਣ ਮੈਨੂੰ ਲੱਗਿਆ ਇੱਕ ਦੋ ਕਿੱਟ ਹੋਊਗੀ ਜਾਂ ਇੱਕ ਕਿੱਟ ਹੋਊਗੀ ਜਾਂ ਦੋ ਕਿੱਟ ਆ। ਚੱਲ ਕੋਈ ਗੱਲ ਨਹੀਂ, ਬਾਕੀ ਚੱਲਦੇ ਆ। ਤੇ ਮੁੰਡੇ ਨੂੰ ਉਡੀਕ ਰਿਹਾ ਆਪਾਂ, ਥੋੜਾ ਹਰੀਗੜ੍ਹ ਵੀ ਰੁਕਾਂਗੇ, ਥੋੜਾ ਸਮਾਨ ਲੈਣਾ ਗਾ। ਹਰੀਗੜ੍ਹ ਰੁਕਣਾ ਨਾ? ਅੱਛਾ ਜੀ, ਮੈਨੂੰ ਮੈਂ ਵੀ ਆਖਿਆ ਸੀ, ਮੈਨੂੰ ਪਤਾ। ਚੱਲ ਬਾਕੀ ਦੇਖਦੇ ਆਪਾਂ ਰਾਹ 'ਚ ਤੁਹਾਨੂੰ ਮਿਲਦੇ ਆ। ਮੁੰਡੇ ਨੇ ਦੇਖ ਲਈ, ਉਹ ਮੁੰਡੇ ਨੇ ਲੇਟ ਕਰਾਇਆ ਗਾ ਹਨਾ, ਮੌਜਾਂ ਨਾਲ ਫੋਨ ਤੇ ਲੱਗਿਆ ਪਿਆ ਹਾਲੇ ਵੀ, ਕੋਈ ਚੱਕਰ ਨਹੀਂ ਇਹਨੂੰ। ਮੈਨੂੰ 1 ਵਜੇ ਇਹਨੂੰ ਆਖਿਆ ਸੀ, ਮੈਂ 1 ਵਜੇ ਚੱਲਾਂਗੇ, ਹੁਣ 1:30 ਵੱਜੀ ਜਾਂਦਾ ਏ, ਵੱਧ ਹੀ ਹੋਇਆ 1:30 ਤੋਂ ਵੀ ਟਾਈਮ, 2 ਵੱਜਣ ਵਾਲੀ ਨੇ ਬਸ। ਇਹਨੇ ਲੇਟ ਕਰਾਇਆ। ਬਾਕੀ ਚੱਲਦੇ ਆ ਫਿਰ ਆਪਾਂ।
ਸੋ ਹਾਂਜੀ, ਤੇ ਗੁਰਦੁਆਰਾ ਅੜੀਸਰ ਆਪਾਂ ਪਹੁੰਚ ਚੁੱਕੇ ਹਾਂ ਤੇ ਆਪਾਂ ਜਵਾਕ ਨੂੰ ਛੱਡਿਆ ਇੱਥੇ ਨਵੋਦਿਆ ਛੱਡਿਆ ਸਕੂਲੇ, ਤੇ ਉੱਥੇ ਵੀਡੀਓ ਨਹੀਂ ਬਣਾਈ ਕਿਉਂਕਿ ਮੈਂ ਬਲੌਗ ਉਰੇ ਆ ਕੇ ਸ਼ੂਟ ਸਟਾਰਟ ਕਰ ਰਿਹਾ, ਉੱਥੇ ਅਲਾਊਡ ਨਹੀਂ ਹੈਗੀ ਵੀਡੀਓ ਬਣਾਉਣੀ, ਇਸ ਕਰਕੇ। ਤੇ ਆਪਾਂ ਨਾਲੇ ਮੁੰਡੇ ਦੇ ਬਾਈ ਦੇ ਨਾਨਕੇ ਵੀ ਗਏ ਸੀ, ਮਿਲ ਕੇ ਆਏ ਉੱਥੇ ਵੀ। ਤੇ ਬਾਕੀ ਹੁਣ ਆਪਾਂ ਸਿੱਧਾ ਅੜੀਸਰ ਗੁਰਦੁਆਰੇ ਆ ਕੇ ਸਟਾਰਟਿੰਗ ਕੀਤੀ ਆ ਬਲੌਗ ਦੀ। ਤੇ ਗੁਰਦੁਆਰਾ ਅੜੀਸਰ ਤੇ ਆਪਾਂ ਹੁਣ ਚੱਲਦੇ ਆ ਮੱਥਾ ਟੇਕਣ ਵਾਸਤੇ। ਤੇ ਆ ਮੁੰਡੇ ਦਾ ਰੁਮਾਲ ਵੀ ਲੈਣਾ ਦੁਕਾਨ ਤੋਂ ਭੁੱਲਿਆ ਚੇਤਾ, ਤੇ ਨਾਲ ਆਪਣਾ ਮੋਟਰਸਾਈਕਲ ਖੜਾ ਲੌਕ ਲਾਤੇ ਸੀ ਜੀ। ਤੇ ਗੁਰਦੁਆਰਾ ਅੜੀਸਰ ਪਹੁੰਚ ਚੁੱਕੇ ਹਾਂ ਤੇ ਆਪਾਂ ਪਹਿਲਾਂ ਕਰਾਵਾਂਗੇ ਜੋੜਾ ਜਿਵੇਂ। ਵਾਹਿਗੁਰੂ ਸਤਿਨਾਮ ਸ਼੍ਰੀ ਪਾਤਸ਼ਾਹ। ਪਹਿਲਾਂ ਆਪਾਂ ਜੋੜੇ ਜਮ੍ਹਾਂ ਕਰਾਵਾਂਗੇ, ਫਿਰ ਜਾ ਕੇ ਟੇਕਦੇ ਮੱਥਾ। ਤੇ ਅੱਜ ਐਤਵਾਰ ਆ, ਅੱਜ ਸੰਗਤ ਬਹੁਤ ਆਈ ਹੋਈ ਆ ਮੱਥਾ ਟੇਕਣ ਵਾਸਤੇ। ਤੇ ਆਪਾਂ ਜੋੜੇ ਜਮ੍ਹਾਂ ਕਰਾਉਣੇ ਆ ਪਹਿਲਾਂ। ਤੇ ਰਵੀ ਨੂੰ ਵੀ ਰੁਮਾਲ ਮਿਲ ਗਿਆ, ਖੱਟਾ ਰੁਮਾਲ। ਫਾਈਨਲੀ ਗੁਰਦੁਆਰੇ 'ਚ ਐਂਟਰ ਹੋ ਚੁੱਕੇ ਨੇ ਤੇ ਪਹਿਲਾਂ ਵਾਂਗੂ ਕੰਮ ਵੀ ਚੱਲੀ ਜਾਂਦਾ ਉਰੇ। ਤੇ ਆਹ ਇੰਟਰਲੌਕ ਇੱਟ ਲੱਗੀ ਜਾਂਦੀ ਆ ਉਰੇ। ਗੁਰਦੁਆਰਾ ਵੀ ਬਹੁਤ ਸੋਹਣਾ, ਤੁਹਾਨੂੰ ਦਿਖਾਉਂਦੇ ਆ ਗੁਰਦੁਆਰਾ। ਆਹ ਦੇਖੋ ਕੰਮ ਚੱਲੀ ਜਾਂਦਾ ਗੁਰਦੁਆਰਾ ਸਾਹਿਬ ਦਾ। ਤੇ ਉਧਰ ਲੰਗਰ ਹਾਲ ਬਣਿਆ, ਪਹਿਲਾਂ ਵੀ ਆਏ ਸੀ ਆਪਾਂ ਜਦੋਂ ਨੀਰੂ ਦਾ ਜਨਮ ਦਿਨ ਸੀ ਤੇ ਉਦੋਂ ਵੀ। ਚਲੋ ਕਰਦੇ ਹਾਂ ਦਰਸ਼ਨ।
ਸਜ ਕਾਇਆ ਕਟ ਹਟਾਏ ਫਰਮਾਏ।
ਸੋ ਫਾਈਨਲੀ ਆਪਾਂ ਗੁਰਦੁਆਰਾ ਅੜੀਸਰ ਸਾਹਿਬ ਮੱਥਾ ਟੇਕ ਲਿਆ ਤੇ ਪ੍ਰਸ਼ਾਦ ਵੀ ਲੈ ਲਿਆ। ਤੇ ਹੁਣ ਚੱਲਦੇ ਹਾਂ ਆਪਾਂ ਘਰ ਵੱਲ ਨੂੰ, ਬਾਕੀ ਦੇਖਦੇ ਹਾਂ ਕਿੱਥੇ ਰੁਕਦੇ ਹਾਂ ਕਿੱਥੇ ਨਹੀਂ। ਤੇ ਮਿੱਤਰੋ ਹੁਣ ਆਪਾਂ ਪਾਉਣਾ ਗੁਰਦੁਆਰਾ ਅੜੀਸਰ ਸਾਹਿਬ ਤੋਂ ਚਾਲੇ ਤੇ ਜਾਂਦੇ ਜਾਂਦੇ ਮਾਹੌਲ ਬਣਿਆ ਆਊਟਲੈਟ ਰੁਕਾਂਗੇ ਤੇ ਬਾਕੀ ਚੱਲਦੇ ਆਪਾਂ, ਦੇਖਦੇ ਆਊਟਲੈਟ ਰੁਕਦੇ ਆਪਾਂ। ਇਹਦੀ ਆਪਾਂ ਵੀਡੀਓ ਬਣਾਉਣ ਲੱਗਾ ਆਊਟਲੈਟ, ਮਤਲਬ ਇੱਕ ਦੋ ਵਾਰ ਆਇਆ ਪਰ ਰਾਤ ਨੂੰ ਆਇਆ, ਪਰ ਦਿਨ ਦਾ ਵਿਊ ਵੀ ਘੈਂਟ ਆ, ਪਰ ਹੁਣ ਵੀ ਰਾਤ ਹੋ ਚੁੱਕੀ ਆ। ਤੇ ਬਾਕੀ ਮਾਹੌਲ ਪੂਰੇ ਗੱਲਬਾਤ ਐਂਡ ਆ ਉਰੋਂ ਦੀ। ਉਹ ਜਿਵੇਂ ਕੋਈ ਜਿਵੇਂ ਬਰਥਡੇ ਬੁੱਡੇ ਪਾਰਟੀ ਜਿਵੇਂ ਕਿਸ਼ਤੀ ਜੇ ਕਰਨਾ ਚਲੋ ਐਨੀਵਰਸਰੀ ਹੁੰਦੀ ਆ, ਐਨੀਵਰਸਰੀ ਉਵੇਂ ਵੀ ਬੋਟ ਤੇ ਹੋ ਜਾਂਦੀ ਆ ਉਰੇ। ਮਤਲਬ ਪੰਜਾਬ 'ਚ ਵੀ ਹਾਂ ਮੰਨ ਚਲੋ ਹੈਗੀਆਂ ਨੇ ਸਾਰੇ, ਸਾਰਾ ਕੁਝ ਹੈਗਾ ਉਰੇ ਵੀ। ਪਿੱਛੇ ਪਰ ਗਾਣੇ ਦੀ ਆਵਾਜ਼ ਆਈ ਹੋਊਗੀ, ਕਾਪੀਰਾਈਟ ਨਾ ਆ ਜਾਏ ਉਹਦਾ ਵੀ। ਬਾਕੀ ਦੇਖਦੇ ਆ ਚਲੋ ਕਿਸ ਦਿਨ ਆਵਾਂਗੇ, ਵਿਹਲੇ ਹੋ ਕੇ ਆਵਾਂਗੇ, ਫ੍ਰੀ ਫਰੂ ਨਾਲੇ ਵਧੀਆ ਵੀਡੀਓ ਵੀਡੀਓ ਬਣਾਵਾਂਗੇ। ਹੈਂ ਪਹਿਲਾਂ ਉਧਰ ਵੀ ਬਣਨਗੇ ਨਾ ਹਲੇ ਸ਼ਾਇਦ। ਜਗ੍ਹਾ ਜਗ੍ਹਾ ਤੇ ਗਾਣੇ ਲਾਏ ਹੋਏ ਨਾ ਉਰੇ ਹਨਾ, ਊਬਰ 'ਚ ਫਿੱਟ ਕੀਤੇ ਹੋਏ ਨੇ ਜਗ੍ਹਾ ਜਗ੍ਹਾ ਤੇ ਗਾਣੇ ਲਾਉਣ ਵਾਸਤੇ। ਫਿਲਹਾਲ ਤਾਂ ਅੱਗੇ ਪਿੱਛੇ ਤੋਂ ਆਏ ਤੇ ਮੱਥਾ ਟੇਕ ਕੇ ਕਿਉਂਕਿ ਇਹ ਖੜ ਗਈ ਤੇ ਆਪਾਂ ਦੇਖਦੇ ਹਾਂ ਕੀ ਗੱਲਬਾਤ ਆ।
ਅੱਛਾ, ਤੂੰ ਮੈਂ ਜੋ ਹੋਰ ਤਾਂ ਕੱਛੇ ਹੀ ਦੇਖਦਾ ਹੁੰਦਾ।
300 ਚ ਤਿੰਨ ਨੇ ਫਿਰ ਤਾਂ ਕੋਈ ਮਾੜਾ ਨਹੀਂ, 100 ਰੁਪਏ ਦਾ।
ਕਿੰਨੇ ਦਾ? ਦੋ ਤਿੰਨ ਨੇ, 300, 100 ਰੁਪਏ ਦਾ ਫਿਰ ਤਾਂ ਠੀਕ ਆ ਯਾਰ ਹਨਾ ਯਾਰ ਬਾਬੇ, 300 ਦੇ ਬਾਬੇ ਤਿੰਨ ਕੱਛੇ, ਕੁਛ ਨਹੀਂ ਹੁੰਦਾ ਯਾਰ, ਤਾਂ ਕੀ ਆ।
ਪੱਤੇ ਨਾ ਲਾਈ ਵੀਡੀਓ ਬਲੌਗ ਮੇਰੀ ਵੀ ਲਾਈ
ਘੈਂਟ ਆ ਯਾਰ ਬਾਬੇ, ਜਰਾਬਾਂ, ਟੀ ਸ਼ਰਟਾਂ, ਕੁਛ ਨਹੀਂ ਹੁੰਦਾ।
ਮੇਰੀ ਮੂੰਹ ਲਾਈ ਕੱਸੇ ਵਾਲੀ।
ਹੁਣ ਤਾਂ ਪੈ ਗਈ, ਇਹ ਤਾਂ ਲੱਗ ਗਈ ਆ ਟੀ। ਉਹ ਪੂਰੇ ਐਂਡ ਨੇ ਯਾਰ ਉਰੇ, ਬਹੁਤ ਵਧੀਆ ਯਾਰ। ਪਰ ਉਹੀ ਮਹਿੰਗੇ ਉਰੇ ਗੱਲ ਕਰ ਬਸ ਹੁੰਦੇ ਤਾਂ ਉਹੀ ਪ੍ਰਾਈਜ਼ ਆ, ਪਰ ਗੱਲ ਕਰ ਮਹਿੰਗੇ ਮੂੰਗੇ ਮਾਡਲ ਲਾ ਦਿੰਦੇ ਨੇ ਬਸ। ਉਰੇ ਵਧੀਆ ਮਾਲ 'ਚ ਲੱਗੇ ਹੋਏ ਨੇ, ਲਾਈਟਿੰਗ ਲੂਟਿੰਗ ਵਿੱਚ, ਸ਼ੀਸ਼ਿਆਂ ਵਿੱਚ। ਆ ਦੇਖ ਲਓ, ਐਵੇਂ ਟੀ ਸ਼ਰਟ ਆ ਦੇਖ ਲਓ। ਬਾਕੀ ਬਈ ਰੀਜਨਲ ਦਾ ਵੀ ਕੀ ਪਤਾ, 800 ਰੁਪਏ ਆ ਇਹਦਾ ਦੇਖ ਲਓ, 800 ਆ ਦੇਖ ਲਓ। ਬਾਕੀ ਠੀਕ ਆ ਯਾਰ ਕਿ ਨਹੀਂ? ਦੇਖ ਲਓ ਬਾਬੇ, ਬੂਟ ਸਾਰੇ 900-900 ਦੇ। ਆਹ ਦੇਖ ਲਓ 900 ਦੇ ਬੂਟ ਵੀ, ਲੇਕਿਨ ਘੈਂਟ ਨੇ ਯਾਰ। ਗੱਲਬਾਤ ਆ ਦੇਖੋ ਬੂਟ ਦਾ, ਘੈਂਟ ਆ ਯਾਰ। ਓਕੇ ਆ ਬੂਟ ਵੀ, ਘੈਂਟ ਤੋਂ ਘੈਂਟ ਪਏ ਨੇ ਬੂਟ ਵੀ ਯਾਰ ਕਿ ਨਹੀਂ? ਜਾ ਕੇ ਦੇਖ ਕੇ ਅੰਦਰ ਸ਼ੋਰੂਮ 'ਚ ਕੱਪੜੇ ਕੁੱਪੜੇ ਜਿਹੜੇ ਠੀਕ ਹੀ ਆ ਰੇਟ। ਬਾਅਦ ਆਪਾਂ ਕਈ ਵਾਰ ਆਪਣੇ ਵਰਗੇ ਡਰ ਜਾਂਦੇ ਸ਼ੀਸ਼ਿਆਂ ਵਿੱਚ ਰੇਟ ਮਹਿੰਗਾ ਹੋਣਾ, ਇਹ ਕੁਛ ਹੋਣਾ, ਪਰ ਉਹੋ ਜਿਹੀ ਕੋਈ ਗੱਲ ਨਹੀਂ ਹੈਗੀ ਯਾਰ। ਵੱਧ ਤੋਂ ਵੱਧ 150 ਮਹਿੰਗਾ ਹੋਣਾ ਉਹੀ। ਚੱਲ ਚੀਜ਼ 'ਚ ਵੀ ਗੱਲਬਾਤ ਹੁੰਦੀ ਆ, ਚੀਜ਼ ਵੀ ਵਧੀਆ ਹੁੰਦੀ ਆ ਉਹੀ ਜੀ। ਤੇ ਬਾਕੀ ਨਾਰਮਲ ਰੇਟ ਆ, ਵੱਧ ਤੋਂ ਵੱਧ ਆਮ ਦੁਕਾਨਾਂ ਨਾਲੋਂ 100, 100, 150, 200 ਵੱਧ ਹੋ ਸਕਦਾ, ਕਿ ਉਹੋ ਜਿਹੀ ਚੀਜ਼ 'ਚ ਗੱਲਬਾਤ ਵੀ ਹੁੰਦੀ ਆ ਕਿ ਨਹੀਂ ਰਵੀ? ਬਾਕੀ ਉਹ ਦੇਖੋ, ਉਹ ਦੇਖੋ ਭੈਣ ਚ ਇਹ ਬੰਦਾ ਮੈਂ ਕਿਹਾ ਜਿਹਨੂੰ ਐਕਸਪੀਰੀਅੰਸ ਉਹੀ ਚਲਾ ਸਕਦਾ, ਇਕੱਲਾ ਤਾਂ ਬਾਕੀ ਤਾਂ ਨਹੀਂ ਤੇ ਨਾਲ ਬਹਿੰਦਾ ਬੰਦਾ। ਹੌਲੀ ਰਾਤ ਹੋ ਜਾਂਦਾ, ਲਾਈਟਿੰਗ ਚੱਲੂ, ਲਾਈਟਾਂ ਵੀ ਪੂਰੀ ਘੈਂਟ ਹੁੰਦੀ ਆ, ਪਰ ਆਪਣੇ ਉਹੋ ਜਿਹੇ ਫੋਨ ਨਹੀਂ ਕਰਦੇ। ਪਰ ਬਾਕੀ ਤਾਂ ਠੀਕ ਆ। ਲਾਈਟਿੰਗ ਨੂੰ ਰਾਤ ਲਾਈਟਾਂ ਚੱਲਦੀਆਂ, ਰਾਤ ਨੂੰ ਲਾਈਟਾਂ ਵੀ ਪੂਰੀਆਂ ਘੈਂਟ ਲੱਗਦੀਆਂ ਵੀਰੇ। ਦਰਖਤਾਂ ਤੇ ਆ ਦੇਖ ਲਓ ਲਾਈਆਂ ਪਈਆਂ ਨੇ, ਪੂਰੀ ਅੰਡੀ ਗੱਲਬਾਤ ਹੁੰਦੀ ਆ ਉਰੇ। ਗਾਣੇ ਗੂਣੇ ਲੱਗੇ ਹੋਏ ਨੇ, ਦੇਖ ਕੇ ਵੀਡੀਓ ਪਾਉਣੀ ਪਊ, ਕਾਪੀਰਾਈਟ ਵੀ ਆ ਸਕਦਾ ਇਹਦੇ ਨਾਲ, ਮਾੜੇ ਨਾਲ ਕਾਪੀਰਾਈਟ ਦੇ ਦਿੰਦੇ ਨੇ ਤਾਂ। ਸੋ ਹੁਣ ਬਾਬੇ ਆਪਾਂ ਚੱਲਦੇ ਆ ਤੇ ਘਰ ਨੂੰ ਚੱਲਦੇ ਹਾਂ। ਆਪਾਂ ਆਊਟਲੈਟ ਪੂਰਾ ਘੁੰਮ ਲਏ, ਪੂਰਾ ਵੀ ਨਹੀਂ ਘੁੰਮੇ, ਮਾੜੇ ਮੋਟੇ ਇੱਕ ਅੱਧੇ ਦੁਕਾਨਾਂ ਗਏ ਸੀ ਤੇ ਬਾਕੀ ਦੇਖ ਚੁੱਕੇ। ਕਿਸੇ ਦਿਨ ਫ੍ਰੀ ਟਾਈਮ ਆਵਾਂਗੇ, ਫਿਰ ਚੱਲਾਂਗੇ।
ਹੋਰ ਰੋਕਾਂਗੇ, ਇੱਕ ਥਾਂ ਹੋਰ ਰੋਕਾਂਗੇ।
ਹੈਂ, ਰੋਕਾਂਗੇ, ਚੱਲ ਫਿਰ ਚੱਲਦੇ ਹਾਂ, ਇੱਕ ਕੰਮ ਹੋਰ ਰੋਕਾਂਗੇ, ਦੇਖਦੇ ਹਾਂ ਕਿੱਥੇ ਰੁਕਦੇ ਆ। ਮੈਨੂੰ ਵੀ ਨੋ ਆਈਡੀਆ। ਇੱਥੇ ਆ ਬਣੀ ਜਾਂਦਾ ਹਾਲੇ ਹਨਾ, ਹਾਲੇ ਤਾਂ ਕੰਮ ਬਹੁਤ ਚੱਲੀ ਜਾਂਦਾ ਬਈ। ਉਧਰ ਬਣੂਗਾ, ਬਹੁਤ ਵੱਡਾ ਬਣਨਾ ਇਹ, ਆਉਣ ਵਾਲੇ 2-3 ਸਾਲਾਂ 'ਚ ਪੂਰਾ ਵਧੀਆ ਬਣ ਜਾਣਾ ਇਹ।